ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਵਾਹਿਗੁਰੂ।
ਇਹ ਬਾਣਾ ਛੋੜ।
ਸਿਰਫ ਆਹ ਸ਼ੋਟ ਬਾਈ ਕੀਤਾ ਪੂਰੀ ਮਾਰਕੀਟ 'ਚ ਜਾ ਕੇ, ਸਿਰਫ ਆਹ ਸ਼ੋਟ ਪੂਰੀ ਮਾਰਕੀਟ 'ਚ ਸਾਰੇ ਪਟਾਕੇ ਰੇਟ ਪੁੱਛ ਲਏ ਨੇ। ਘੱਟੋ ਘੱਟ ਇੱਕ ਘੰਟਾ ਰੇਟ ਹੀ ਪੁੱਛਦੇ ਰਹੇ ਅਸੀਂ ਤੇ ਇਹਨਾਂ ਸਿਰਫ ਆਹ ਜਾ ਕੇ ਬਾਈ ਕੀਤੇ, ਦੇਖ ਲਓ।
ਪਹਿਲਾਂ ਫੋਨ ਕਰੋ ਅੱਜ ਤੂੰ ਦੇਖਾਂ ਦੀ ਕਰ ਬਾਅਦ ਬਾਅਦ।
ਸਤਿਗੁਰ ਬੰਦੀ ਛੋੜ ਦਿਵਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਅੱਜ ਹੈ ਜੀ ਇੱਕੀ ਅਕਤੂਬਰ ਤੇ ਅੱਜ ਹੈ ਜੀ ਬੰਦੀ ਛੋੜ ਦਿਵਸ। ਆਪ ਜੀ ਨੂੰ ਤੇ ਆਪ ਜੀ ਦੇ ਪਰਿਵਾਰ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਅੱਜ ਚੱਲ ਜੀ ਮੈਂ ਦਰਸ਼ਨ ਕਰਨ ਦੇ ਲਈ ਤਖਤ ਸ੍ਰੀ ਕੇਸਗੜ੍ਹ ਸਾਹਿਬ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ ਤੇ ਬਣੇ ਰਹੋ ਵੀਡੀਓ ਦੇ ਨਾਲ। ਮੈਂ ਚੱਲਿਆ ਜੀ ਦਰਸ਼ਨ ਕਰਨ ਦੇ ਲਈ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ। ਸੋ ਮੈਨੂੰ ਛੱਡਣ ਚੱਲਿਆ ਜੀ ਕੁੱਪੀ ਜੀ ਬੱਸ ਸਟੈਂਡ ਤੱਕ। ਕੁੱਪੀ ਜੀ,
ਮੈਂ ਨਹੀਂ ਜਾਣਾ। ਇਹਨੂੰ ਲੈ ਜਾਓ ਨਾਲ,
ਯੋ ਗੁੱਲੂ ਦਾ ਵਲੌਗਰ।
ਯੈਸ ਬਾਜੀ, ਮੇਰੀ ਤਾਂ ਵੀਡੀਓ ਬੜੀ ਵਧੀਆ ਬਣ ਗਈ ਯਾਰ।
ਇਹਨੂੰ ਲੈ ਜਾਓ ਨਾਲ। ਇਹਨੂੰ ਗਲਤ ਲੈਂਦਾ ਤਾਂ ਬਜਾ ਦਿਓ, ਗਲਤ ਲੈਂਦਾ ਤਾਂ ਬਜਾ ਦਿਓ, ਆਣਾ ਨਹੀਂ ਚਾਹੀਦਾ।
ਸੋ ਮੇਰੇ ਵੀਰੋ, ਮੈਂ ਬੱਸ ਸਟੈਂਡ ਪਹੁੰਚ ਗਿਆ ਸੀਗਾ ਤੇ ਮੈਂ ਵੇਟ ਕਰ ਰਿਹਾ ਆਪਣੇ ਵੀਰ ਦਾ। ਮੈਂ ਆਪਣੇ ਵੀਰ ਦੇ ਨਾਲ ਜਾਵਾਂਗਾ ਜੀ ਬਾਬਾ ਗੁਰਦਿੱਤਾ ਜੀ ਦਰਸ਼ਨ ਕਰਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੱਲੀਏ ਜੀ। ਸੋ ਫਾਈਨਲੀ ਹੁਣ ਚੱਲੇ ਜੀ ਬਾਬਾ ਗੁਰਦਿੱਤਾ ਜੀ। ਮੈਨੂੰ ਮੇਰੇ ਵੀਰ ਨੇ ਕੱਲ੍ਹ ਦਾ ਕਿਹਾ ਸੀਗਾ ਕਿ ਅਸੀਂ ਬਾਬਾ ਗੁਰਦਿੱਤਾ ਜੀ ਜਾਣਾ। ਮੈਂ ਕਿਹਾ ਕੋਈ ਨਹੀਂ ਵੀਰੇ, ਅਸੀਂ ਜ਼ਰੂਰ ਜਾਵਾਂਗੇ। ਸੋ ਅੱਜ ਆਏ ਨੇ ਜੀ ਦਰਸ਼ਨ ਕਰਨ ਦੇ ਲਈ ਤੇ ਅੱਜ ਬੰਦੀ ਛੋੜ ਦਿਵਸ ਵੀ ਹੈ। ਐਂਡ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ।
ਬਾਬਾ ਗੁਰਦਿੱਤਾ ਜੀ ਤੇ ਉਹ ਸਾਹਮਣੇ ਗੁਰਦੁਆਰਾ ਤੀਰ ਸਾਹਿਬ।
ਮੈਂ ਵੀ ਬੜੇ ਦਿਨਾਂ ਤੋਂ ਸੋਚਦਾ ਸੀਗਾ ਕਿ ਮੈਂ ਬਾਬਾ ਗੁਰਦਿੱਤਾ ਜੀ ਦੇ ਜਾਵਾਂ ਤੇ ਅੱਜ ਫਾਈਨਲੀ ਉਹ ਦਿਨ ਆ ਗਿਆ। ਤੇ ਬਸ ਤੁਸੀਂ ਲਾਈਕ ਤੇ ਸ਼ੇਅਰ ਵਾਲੇ ਬਟਨ ਦਾ ਖਿਆਲ ਰੱਖਣਾ ਹੈ। ਆਹ ਦੇਖ ਸਕਦੇ ਹੋ ਤੁਸੀਂ, ਮੈਂ ਉਹ ਉੱਥੇ ਇੰਨੀ ਦੂਰ ਤੋਂ ਤੁਰ ਕੇ ਆਇਆ ਤੇ ਆਹ ਜਾ ਰਿਹਾ ਰੋਡ ਬਿਲਾਸਪੁਰ ਨੂੰ ਜਾ ਰਿਹਾ ਤੇ ਆਹ ਜਾ ਰਿਹਾ ਬਾਬਾ ਗੁਰਦਿੱਤਾ ਜੀ ਨੂੰ। ਸੋ ਇੱਥੇ ਚੱਲਦੇ ਆ ਅਸੀਂ। ਸੋ ਬੜਾ ਬੜਾ ਧੰਨਵਾਦ ਮੇਰੇ ਵੀਰ ਦਾ, ਮੇਰੇ ਨਾਲ ਆਇਆ ਅੱਜ। ਮੈਂ ਐਲ ਪੀ ਯੂ ਵਾਲੇ ਸਾਰੇ ਵਲੌਗ ਅਪਲੋਡ ਕਰਦੇ ਨੇ, ਜੇਕਰ ਕਿਸੇ ਨੇ ਨਹੀਂ ਦੇਖੇ ਨਾ, ਸੋ ਪਲੀਜ਼ ਸਾਰੇ ਜਣੇ ਜਾ ਕੇ ਉਹ ਵਾਲੀ ਵੀਡੀਓਜ਼ ਵੀ ਜ਼ਰੂਰ ਦੇਖਿਓ ਤੇ ਅੱਜ ਦੀ ਜਿਹੜੀ ਵੀਡੀਓ ਹੈ ਇਹਨੂੰ ਵੀ ਪੂਰਾ ਦੇਖਿਓ, ਸਕਿਪ ਨਾ ਕਰਿਓ। ਐਂਡ ਮੈਂ ਯਾਰ ਨਾ ਕਾਫੀ ਦਿਨ ਤੋਂ ਨਾ ਆਹ ਸੋਚਦਾ ਸੀਗਾ ਕਿ ਮਤਲਬ ਹਾਰੇ ਹਾਲੇ ਮੇਰੇ ਅੱਗੇ ਵੀ ਬਹੁਤ ਜ਼ਿਆਦਾ ਪਲਾਨਸ ਨੇ ਕਿ ਹਾਲੇ ਮੈਂ ਅੱਗੇ ਘਰੇ ਵੀ ਜਾਣਾ ਹੈ ਐਂਡ ਉੱਥੇ ਦੋ ਤਿੰਨ ਕੰਮ ਵੀ ਨੇ ਘਰੇ, ਦੋ ਤਿੰਨ ਕੰਮ ਵੀ ਨੇ ਅਤੇ ਐਂਡ ਯਾਰਾਂ ਦੋਸਤਾਂ ਨੂੰ ਮਿਲੇ ਹੋਏ ਬੜੇ ਦਿਨ ਹੋ ਗਏ ਨੇ, ਸੋ ਯਾਰਾਂ ਦੋਸਤਾਂ ਨੂੰ ਮਿਲਾਂਗੇ ਤੇ ਫਿਰ ਇੱਕ ਮੈਂ ਕਹਿੰਦਾ ਇੱਕ ਟ੍ਰਿਪ ਵੀ ਪਲਾਨ ਜ਼ਰੂਰ ਕਰਾਂਗੇ। ਮੈਂ ਹਰ ਵਾਰ ਹੀ ਇਹ ਕਹਿੰਦਾ ਪਰ ਕੈਂਸਲ ਹੋ ਜਾਂਦਾ ਹੈ ਪਲਾਨ। ਕਿਆ ਕਰੀਏ ਯਾਰ, ਕਦੇ ਮਤਲਬ ਕਿ ਕਿਸੇ ਨੂੰ ਟਾਈਮ ਨਹੀਂ ਲੱਗਦਾ। ਜਦੋਂ ਟਾਈਮ ਮੈਨੂੰ ਹੁੰਦਾ ਉਹਨਾਂ ਨੂੰ ਨਹੀਂ, ਯਾਰਾਂ ਦੋਸਤਾਂ ਨੂੰ ਨਹੀਂ ਹੁੰਦਾ। ਜੇਕਰ ਉਹਨਾਂ ਨੂੰ ਹੁੰਦਾ ਤਾਂ ਮੈਨੂੰ ਨਹੀਂ ਹੁੰਦਾ ਟਾਈਮ। ਪਰ ਕਰਦੇ ਆ ਤੇ ਮੈਕਸੀਮਮ ਜਿਹੜੇ ਨੇ ਆਪਣੇ ਵੀਡੀਓਜ਼ ਨੇ ਅਗਲੇ ਦਸੰਬਰ 'ਚ ਵੀ ਬਾਹਲੀ ਬਾਹਲੀ ਜ਼ਿਆਦਾ ਸ਼ੂਟਸ ਹੋਣਗੀਆਂ। ਸਟੇ ਟਿਊਨਡ ਐਂਡ ਤੁਸੀਂ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਜਿਹੜੇ ਨਵੇਂ ਵਿਊਅਰਸ ਨੇ। ਸੋ ਆਹ ਦੇਖ ਸਕਦੇ ਹੋ ਤੁਸੀਂ, ਆਹ ਜਾ ਆਹ ਰਾਹ ਜਾ ਰਿਹਾ ਜੀ ਕੀਰਤਪੁਰ ਸਾਹਿਬ ਨੂੰ ਤੇ ਆਹ ਜਾ ਰਹੇ ਬਾਬਾ ਗੁਰਦਿੱਤਾ ਜੀ ਨੂੰ। ਧੰਨ ਧੰਨ ਬਾਬਾ ਗੁਰਦਿੱਤਾ ਜੀ। ਸੋ ਇਸ ਗੇਟ ਤੋਂ ਬਾਅਦ ਜੀ ਆਹ ਸੀਮੈਂਟਡ ਰਾਹ ਸ਼ੁਰੂ ਹੋ ਜਾਂਦਾ ਤੇ ਆਹ ਸਿੱਧਾ ਜਿਹੜਾ ਰਾਹ ਹੈ ਬਾਬਾ ਗੁਰਦਿੱਤਾ ਜੀ ਨੂੰ ਜਾਂਦਾ ਜੀ। ਉਹ ਚੜ੍ਹਾਈ ਸ਼ੁਰੂ ਹੋ ਚੁੱਕੀ ਹੈ ਤੇ ਆਹ ਇੱਥੇ ਨਵੀਂ ਸਰਾਂ ਵੀ ਬਣ ਰਹੀ ਹੈ ਜੀ। ਸੋ ਅੱਗੇ ਮੈਨੂੰ ਲੱਗਦਾ ਕਾਫੀ ਜ਼ਿਆਦਾ ਚੜ੍ਹਾਈ ਹੋਣੀ ਹੈ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਤੋਂ ਚੜ੍ਹਾਈ ਨਹੀਂ ਚੜ੍ਹੀ ਜਾ ਰਹੀ ਹੈ, ਬਾਬਾ ਜੀ ਥੱਕ ਗਏ ਨੇ। ਪਰ ਬਸ ਪੈੜਾ ਥੋੜ੍ਹਾ ਹੀ ਰਹਿ ਗਿਆ ਜੀ, ਪੈੜਾ ਥੋੜ੍ਹਾ ਹੀ ਰਹਿ ਗਿਆ, ਬਸ ਪਹੁੰਚ ਹੀ ਗਏ ਨੇ।
ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦੇ ਟੇਕਾ ਜੀ, ਜੋ ਵਰ ਮੰਗਿਆ ਉਹੀ ਵਰ ਦਿੱਤਾ ਜੀ। ਧੰਨ ਧੰਨ ਬਾਬਾ ਗੁਰਦਿੱਤਾ ਜੀ।
ਫਾਈਨਲੀ ਪਹੁੰਚ ਗਏ ਨੇ ਜੀ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਗੁਰਦਿੱਤਾ ਜੀ। ਤੇ ਹੁਣ ਚੱਲਦੇ ਜੀ ਦਰਸ਼ਨ ਕਰਨ ਲਈ।
ਆਹੀ ਆ ਗਿਆ ਸੀ।
ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਵਾਹਿਗੁਰੂ।
ਸੁਰਤ ਟੁੱਟ ਜਾਂਦੀ ਹੈ ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਗਈ ਬਹੋੜ ਬੰਦੀ ਛੋੜ।
ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਸੁਰਤ ਜਿਹੜੀ ਜੁੜੀ ਹੋਈ ਸੀ ਟੁੱਟੀ ਕਿਵੇਂ? ਇਹ ਟੁੱਟੀ ਇਸ ਕਰਕੇ ਗਈ ਬਹੋੜ ਬੰਦੀ ਛੋੜ। ਹੁਣ ਬੰਧਨਾਂ ਨੂੰ ਛੱਡਣ ਵਾਲੇ ਮਾਲਕ ਜੀ, ਬੰਧਨਾਂ ਤੋਂ ਬਚਾਉਣ ਵਾਲੇ ਹੇ ਪ੍ਰਮਾਤਮਾ ਜੀਓ, ਨਿਰੰਕਾਰ ਦੁਖਦਾਰੀ ਇੱਕ ਤੂੰ ਹੀ ਹੈ ਜਿਹੜਾ ਮਾਲਕ ਹੈ ਤੇ ਇਹਨਾਂ ਦੁੱਖਾਂ ਦੇ ਵਿੱਚੋਂ ਮਨੁੱਖ ਨੂੰ ਬਚਾਉਣਾ ਹੈ।
ਅਤੇ ਉੱਤੇ ਮਨੁੱਖ ਧਰਮ ਦੇ ਕਰਮ ਦਾ।
ਗੁਰਤਾ ਗੱਦੀ ਤੇ ਬਿਰਾਜਮਾਨ ਸਤਿਗੁਰੂ।
ਮੈਂ ਸਰਦਾਰ ਸਿੰਘ।
ਸੋ ਫਾਈਨਲੀ ਦਰਸ਼ਨ ਕਰ ਲਏ ਹੋਏ ਨੇ ਜੀ ਤੇ ਪ੍ਰਸ਼ਾਦਾ ਛਕ ਲਿਆ ਤੇ ਹੁਣ ਚੱਲੇ ਨੇ ਜੀ ਅਸੀਂ ਵਾਪਸੀ, ਵਾਪਸ ਚੱਲੇ ਨੇ ਜੀ ਸ਼੍ਰੀ ਅਨੰਦਪੁਰ ਸਾਹਿਬ ਨੂੰ। ਤੇ ਬਾਬਾ ਜੀ ਕੁਛ ਕਹਿਣਗੇ?
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਆਪ ਸਮੂਹ ਸੰਗਤ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦੇ ਪਿਤਾ ਜੀ, ਦੋ ਵਾਰ ਮੰਗਿਆ ਸੋ ਵਰ ਦਿੱਤਾ। ਵਾਹਿਗੁਰੂ ਜੀ। ਇੱਥੇ ਅੱਜ ਬਾਬੇ ਗੁਰਦਿੱਤਾ ਜੀ ਦੇ ਜੋੜ ਮੇਲਿਆਂ ਤੇ ਬੈਠੇ ਹੋਏ ਆ। ਬੰਦੀ ਛੋੜ ਦਿਵਸ ਮਨਾ ਰਹੇ ਨੇ। ਅਨੰਦਪੁਰ ਅਤੇ ਕੀਰਤਪੁਰ ਸਾਹਿਬ ਦੀਆਂ ਸੰਗਤਾਂ ਇੱਥੇ ਪਹੁੰਚ ਕੇ ਜੋੜ ਮੇਲੇ ਮਨਾ ਰਹੀਆਂ ਨੇ ਅਤੇ ਸਾਰੀ ਸੰਗਤ ਨੂੰ ਜੀ ਆਇਆਂ ਆਖਦੇ ਹਾਂ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦੇ ਮੈਂ ਵੀਡੀਓ ਮੈਂ ਟਿਕਟੋਕ ਦੇ ਟਾਈਮ ਤੋਂ ਦੇਖਦਾ ਸੀਗਾ ਤੇ ਅੱਜ ਫਾਈਨਲੀ ਭਾਜੀ ਮਿਲ ਗਏ ਸੀਗੇ। ਤੇ ਮੈਂ ਰੀਸੈਂਟਲੀ ਮੈਨੂੰ ਨਹੀਂ ਸੀਗਾ ਪਤਾ ਕਿ ਇਹਨਾਂ ਦੀ ਮਤਲਬ ਕਿ ਇੱਥੇ ਸ਼ੌਪ ਕਰਦੇ ਨੇ। ਤੇ ਬਸ ਯਾਰ ਭਾਈ ਨੇ ਕਿਹਾ ਆਉਂਦੇ ਰਿਹਾ ਕਰੋ। ਮੈਂ ਕਿਹਾ ਤੁਹਾਡੀ ਨਾ ਮੈਂ ਫੁੱਲ ਵੀਡੀਓ ਬਣਾਵਾਂਗਾ ਲੌਂਗ, ਕਿਹਾ ਕੋਈ ਚੱਕਰ ਨਹੀਂ, ਤੁਸੀਂ ਅਗਲੀ ਵਾਰ ਜ਼ਰੂਰ ਆਇਓ। ਹੁਣੇ ਹੁਣੇ ਅਸੀਂ ਡਿਸਾਈਡ ਕੀਤਾ ਜੀ ਕਿ ਹੁਣ ਅਸੀਂ ਜਾਵਾਂਗੇ ਜੀ ਨੌ ਲੱਖਾ ਬਾਗ ਜੀ।
ਜ਼ਰੂਰ ਜੀ ਜ਼ਰੂਰ ਜਾਣਾ ਪੈਣਾ ਜੀ।
ਪਹੁੰਚ ਗਏ ਜੀ ਨੌ ਲੱਖਾ ਬਾਗ। ਬਹੁਤ ਹੀ ਜ਼ਿਆਦਾ ਪਾਵਨ ਪਵਿੱਤਰ ਅਸਥਾਨ ਹੈ ਜੀ ਗੁਰਦੁਆਰਾ ਸ਼੍ਰੀ ਨੌ ਲੱਖਾ ਬਾਗ ਸਾਹਿਬ। ਇੱਥੇ ਦਰਸ਼ਨ ਕਰ ਲੈਣੇ ਜੀ।
ਪ੍ਰਕਾਸ਼ ਸਥਾਨ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਅਸਥਾਨ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਜੀ, ਗੁਰਦੁਆਰਾ ਸੀਸ ਮਹਿਲ ਸਾਹਿਬ ਜੀ ਨੇ, ਇੱਥੇ ਵੀ ਦਰਸ਼ਨ ਕਰ ਲਏ ਹੋਏ ਨੇ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੋਲਸੇਲ ਰੇਟ ਤੇ ਪਟਾਕੇ ਖਰੀਦੋ ਦੇ ਨਾਲ ਗਿਫਟ ਵੀ ਲੈ ਕੇ ਆਓ ਜੀ।
ਨਹੀਂ ਰੇਟ ਨਹੀਂ ਇਹ ਕਿੰਨੇ ਦਾ? ਇਹ ਬਾਰਾਂ ਛੋਟ ਹੈ। ਤੇ ਇਹਦਾ ਕੀ ਰੇਟ ਹੈ? ਨੌ ਸੌ ਸੱਠ। ਇਹ ਪੰਜ ਸੌ ਦਾ?
ਇੱਕ ਹੀ ਵਾਰ ਹੋਣਾ।
ਜਿੰਨੇ ਦਾ ਰੇਟ?
ਸੋ ਆ ਵੀਰੇ ਨੇ ਪੂਰੀ ਮਾਰਕੀਟ ਦੇ ਵਿੱਚ ਸਾਰੇ ਪਟਾਕਿਆਂ ਦੇ ਰੇਟ ਪੁੱਛ ਲਏ ਜਿੰਨੇ ਵੀ ਸੀਗੇ, ਪਰ ਆਖਿਰ 'ਚ ਜਾ ਕੇ ਕੀ ਬਾਏ ਕੀਤਾ? ਸਿਰਫ ਆਹ ਸ਼ੋਟ ਬਾਏ ਕੀਤਾ। ਪੂਰੀ ਮਾਰਕੀਟ 'ਚ ਜਾ ਕੇ ਸਿਰਫ ਆਹ ਸ਼ੋਟ, ਪੂਰੀ ਮਾਰਕੀਟ 'ਚ ਸਾਰੇ ਪਟਾਕੇ ਰੇਟ ਪੁੱਛ ਲਏ ਨੇ। ਘੱਟੋ ਘੱਟ ਇੱਕ ਘੰਟਾ ਰੇਟ ਹੀ ਪੁੱਛਦੇ ਰਹੇ ਅਸੀਂ ਤੇ ਇਹਨਾਂ ਸਿਰਫ ਆਹ ਜਾ ਕੇ ਬਾਏ ਕੀਤੇ। ਦੇਖ ਲਓ, ਹੁਣ ਚੱਲੇ ਨੇ ਜੀ ਵਾਪਸ ਅਨੰਦਪੁਰ ਸਾਹਿਬ। ਵਧੀਆ ਲੱਗਿਆ, ਪਰ ਇਹ ਨਾ ਇਹ ਲੱਗਿਆ ਤੇ ਵੀਰੇ ਨੇ ਸਾਰੀ ਦੁਕਾਨਾਂ ਦੇ ਰੇਟ ਪੁੱਛ ਲਏ ਪਟਾਕਿਆਂ ਦੇ। ਫਾਈਨਲੀ ਇੱਕ ਸਕਾਈ ਸ਼ੋਟ ਲਿਆ ਜਾ ਕੇ ਇੱਕ। ਫਾਈਨਲੀ ਆ ਗਏ ਨੇ ਜੀ ਦਰਸ਼ਨ ਕਰਕੇ, ਸੋ ਵਾਪਸ ਅਨੰਦਪੁਰ ਸਾਹਿਬ ਪਹੁੰਚ ਗਏ ਨੇ ਜੀ।
ਪਹਿਲਾਂ ਫੋਨ ਕਰੋ, ਅੱਗ ਦੇਤਾਂ ਦੀ ਕਰ ਲਈ, ਬਾਅਦ ਚ ਬਾਅਦ ਚ ਬਾਅਦ ਚ ਕਰ ਲਈ, ਪ੍ਰਸ਼ਾਦ ਦੋ ਮਿੰਟ ਲਾਉਣੇ ਆ।
ਅੱਜ ਦੇ ਸ਼ੁਭ ਦਿਹਾੜੇ ਆਪ ਜੀ ਨੇ ਬੰਦੀ ਰਾਜਿਆਂ ਨੂੰ ਰਿਹਾ ਕਰਵਾਇਆ। ਸਤਿਗੁਰੂ ਜੀਓ, ਇਹਨਾਂ ਸਤਿਗੁਰਾਂ ਦੇ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦਿਆਂ ਤਖਤ ਸਾਹਿਬ ਜੀ ਵਿਖੇ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ, ਯਥਾ ਸ਼ਕਤ ਭੇਟਾਵਾਂ ਹਾਜ਼ਰ ਕਰ ਰਹੀਆਂ ਹਨ। ਸਤਿਗੁਰੂ ਜੀਓ, ਆਪ ਜੀ ਦੇ ਦਰ ਤੇ ਬੇਅੰਤ ਸੰਗਤਾਂ ਨੇ ਹਾਜ਼ਰੀ ਭਰੀ ਹੈ। ਸਰਬੱਤ ਸੰਗਤ ਦੀ ਹਾਜ਼ਰੀ ਬਿਲਕੁਲ ਭੇਟਾ ਪ੍ਰਵਾਨ ਕਰਨੀ। ਰਾਜ ਕਰੇਗਾ ਖਾਲਸਾ, ਬਾਕੀ ਰਹੇ ਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ, ਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਬੋਲੇ ਸੋ ਨਿਹਾਲ।
ਸਤਿ।
ਭਾਈ ਚੰਗੇ ਆੜੇ ਪਿਆਰੇ ਨੇ। ਸੋ ਮੇਰੇ ਵੀਰੋ ਹੁਣੇ ਜਾ ਕੇ ਫ੍ਰੀ ਹੋਏ ਆ ਤੇ ਮੇਰੇ ਵੀਰੋ ਹੁਣੇ ਜਾ ਕੇ ਫ੍ਰੀ ਹੋਏ ਤੇ ਇਸ ਵਕਤ ਬਸ ਬਾਰਾਂ ਵੱਜਣ ਹੀ ਵਾਲੇ ਨੇ, ਸਿਰਫ ਵੀਹ ਮਿੰਟ ਰਹਿ ਗਏ ਨੇ ਤੇ ਦਿਨ ਵਧੀਆ ਰਿਹਾ ਆਪਣਾ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਹੋਣਾ ਤੇ ਵੀਡੀਓ ਬਹੁਤ ਵਧੀਆ ਸੀਗੀ। ਤੁਸੀਂ ਬਸ ਵੀਡੀਓ ਨੂੰ ਕਰ ਦਿਓ ਜੀ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ।